ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਕਾਫੀ ਦਿਨਾਂ ਬਾਅਦ ਆਊਗੀ ਤੁਹਾਡੇ ਕੋਲ, ਕਿਉਂਕਿ ਜਿਵੇਂ ਤੁਹਾਨੂੰ ਪਤਾ ਬਹੁਤ ਹੀ ਜ਼ਿਆਦਾ ਪੰਜਾਬ ਦੇ ਮਾੜੇ ਹਾਲ ਸੀਗੇ ਤੇ ਹੁਣ ਥੋੜਾ ਜਿਹਾ ਅਜੇ ਸਟੇਬਲ ਹੋ ਰਿਹਾ। ਅਜੇ ਤੇ ਹਾਲਤ ਵੈਸੇ ਅਜੇ ਵੀ ਮਾੜੇ ਆ, ਪਰ ਥੋੜਾ ਜਿਹਾ ਅਜੇ ਵੀ ਜਿਵੇਂ ਸਾਰੇ ਭੈਣ ਭਰਾਵਾਂ ਨੇ ਆ ਕੇ, ਜਿਵੇਂ ਕੋਈ ਬੰਦਾ ਡਿੱਗਣ ਲੱਗਦਾ ਤਾਂ ਉਹਨੂੰ ਫੜ ਲੈਂਦੇ ਆ ਨਾ, ਉਸ ਤਰ੍ਹਾਂ ਪੰਜਾਬ ਦੇ ਨਾਲ ਹੋਇਆ ਵਾ ਵੀ ਬਹੁਤ ਭੈਣ ਭਰਾਵਾਂ ਨੇ ਆ ਕੇ ਮਦਦ ਕੀਤੀ ਆ। ਬਹੁਤ ਸਿੰਗਰ ਹੋ ਗਏ, ਚਾਹੇ ਬਾਲੀਵੁੱਡ ਦੇ ਜਿਹੜੇ ਐਕਟਰ ਹੋ ਗਏ, ਉਹਨਾਂ ਨੇ ਵੀ ਆ ਕੇ ਬਹੁਤ ਜ਼ਿਆਦਾ ਮਦਦ ਕੀਤੀ ਆ ਤੇ ਬਾਂਹ ਫੜ ਲਈ ਆ ਪੰਜਾਬ ਦੀ। ਪੰਜਾਬ ਕਦੀ ਵੀ ਡੁੱਬ ਨਹੀਂ ਸਕਦਾ ਜੀ। ਤੇ ਹੁਣ ਥੋੜੇ ਜਿਹੇ ਹਾਲਾਤ ਜਿਹੜੇ ਆ ਉਹ ਪੰਜਾਬ ਦੇ ਠੀਕ ਹੋ ਰਹੇ ਆ। ਉਦਣ ਦਾ ਨਾ ਤਾਂ ਮਨ ਕਰਦਾ ਸੀਗਾ ਤੇ ਨਾ ਬਾਰਿਸ਼ ਨੇ ਹੀ ਕੁਝ ਕਰਨ ਦਿੱਤਾ, ਕੋਈ ਆਪਾਂ ਵੀਡੀਓ ਸ਼ੂਟ ਨਹੀਂ ਕੀਤੀ ਤੇ ਵੈਸੇ ਹੀ ਆਪਦਾ ਕੰਮ ਕਰਦੇ ਰਹੇ। ਤੁਸੀਂ ਦੇਖ ਸਕਦੇ ਹੋ, ਉਧਰੋਂ ਵੀ ਸਾਰੀ ਆਪਾਂ ਕਟਿੰਗ ਵਗੈਰਾ ਕਰਤੀ, ਇਧਰੋਂ ਵੀ ਸਭ ਕਟਿੰਗ ਕਰ ਦਿੱਤੀ ਆ। ਤੇ ਕਿਉਂਕਿ ਬੱਚਿਆਂ ਨੂੰ ਛੁੱਟੀਆਂ ਸੀ, ਆਪਾਂ ਕਿਹਾ ਵਿਹਲੇ ਕਾਹਤੋਂ ਬਹਿਣਾ ਵਾ ਤੇ ਆਪਾਂ ਚਲੋ ਓਨਾ ਚਿਰ ਆਪਣਾ ਕੰਮ ਕਰਦੇ ਆਂ। ਇੱਧਰ ਵੀ ਆਪਣੀ ਸਾਰੀ ਸਾਫ਼ ਸਫਾਈ ਹੋ ਗਈ ਆ ਤੇ ਉਹ ਪਰਲੇ ਗਾਰਡਨ ਦੇ ਵਿੱਚ ਵੀ ਆਪਾਂ ਸਾਰੀ ਸਾਫ਼ ਸਫਾਈ, ਯਾਨੀ ਕਿ ਕਟਿੰਗ ਦਰਖਤਾਂ ਦੀ ਕਰ ਦਿੱਤੀ ਹੈ। ਕੁਝ ਵੀ ਨਹੀਂ ਦਿਖਦਾ ਸੀਗਾ, ਇੰਨਾ ਐਮਾਜ਼ੋਨ ਦਾ ਜੰਗਲ ਜਿਵੇਂ ਤੁਹਾਨੂੰ ਪਤਾ ਬਣ ਜਾਂਦਾ। ਤੇ ਹੁਣ ਆਪਾਂ ਇਹਦੀ ਨਵੀਂ ਜਿਹੜੀ ਬਿਜਾਈ ਉਹ ਕਰਾਂਗੇ ਇੱਕ ਦੋ ਦਿਨਾਂ ਤੱਕ। ਤੇ ਬੱਚੇ ਵੀ ਹੁਣ ਸਕੂਲ ਜਾਣ ਲੱਗ ਪਏ ਆ। ਜ਼ਿੰਦਗੀ ਦੀ ਟ੍ਰੇਨ ਆ ਉਹ ਆਪਣੀ ਪਟੜੀ ਤੇ ਆ ਗਈ ਹੈ, ਕਿਉਂਕਿ ਰੁਕਣੀ ਨਹੀਂ ਆ। ਢਿੱਡ ਪਿੱਛੇ ਆਪਾਂ ਨੂੰ ਕੋਈ ਨਾ ਕੋਈ ਕੰਮ ਧੰਦਾ ਕਰਨਾ ਹੀ ਪੈਂਦਾ ਤੇ ਕਰਨਾ ਵੀ ਚਾਹੀਦਾ ਸਾਰਿਆਂ ਨੂੰ, ਵਿਹਲੇ ਨਹੀਂ ਬਹਿਣਾ ਚਾਹੀਦਾ। ਜਿੰਨੇ ਜੀ ਕਮਾਓਗੇ ਓਨਾ ਹੀ ਸੌਖਾ। ਤੇ ਅੱਜ ਆਪਾਂ ਲੱਗੇ ਸੀਗੇ ਜੀ ਆਪਣੀ ਸਾਫ਼ ਸਫਾਈ ਚੌਂਕੇ ਚੁੱਲ੍ਹੇ ਦੀ ਕਰਨ। ਜਿਵੇਂ ਲੋਕਾਂ ਦਾ ਨੁਕਸਾਨ ਹੋਇਆ, ਚਲੋ ਮੇਰਾ ਉਸ ਮੁਤਾਬਕ ਓਨਾ ਨੁਕਸਾਨ ਨਹੀਂ ਹੋਇਆ, ਹੋਇਆ ਤਾਂ ਸਹੀ ਮੇਰੇ ਵਾਸਤੇ ਉਹ ਹੀ ਬਹੁਤ ਵੱਡਾ ਵਾ, ਪਰ ਜਿਨ੍ਹਾਂ ਵਿਚਾਰਿਆਂ ਦੇ ਘਰ ਸਾਰੇ ਰੁੜ ਗਏ ਆ, ਉਹਨਾਂ ਦਾ ਕਿੰਨਾ ਬੁਰਾ ਹਾਲ ਆ। ਮੈਂ ਸੀਗੀ ਚੌਂਕੇ ਚੁੱਲ੍ਹੇ ਦੀ ਸਫਾਈ ਕਰਨ ਲੱਗੀ ਵੀ ਆਪਾਂ ਵੀਡੀਓ ਸ਼ੂਟ ਕਰਿਆ ਕਰਾਂਗੇ, ਕਿਉਂਕਿ ਬਾਰਿਸ਼ ਕਰਕੇ ਨਾ ਮੈਂ ਉਹਨੂੰ ਚੰਗੀ ਤਰ੍ਹਾਂ ਕਵਰ ਕਰ ਦਿੱਤਾ ਸੀਗਾ। ਤੇ ਅੱਜ ਮੈਂ ਲੱਗੀ ਸੀ, ਕੱਲ੍ਹ ਦੀ ਮੈਂ ਵੈਸੇ ਲੱਗੀ ਉਹਨੂੰ ਸਾਫ਼ ਸਫਾਈ, ਮਿੱਟੀ ਮੁੱਟੀ ਐ ਚੰਗੀ ਤਰ੍ਹਾਂ ਲਾਤੀ ਤੇ ਹੁਣ ਮੈਂ ਲੱਗੀ ਸੀ ਉਹਦੇ ਉੱਤੇ ਗੋਹਾ ਮਾਰਨ। ਤੇ ਸਾਡੇ ਹੜ੍ਹ ਤਾਂ ਨਹੀਂ ਆਏ, ਹੜ੍ਹ ਦਾ ਇੱਥੇ ਬਚਾਅ ਹੀ ਆ ਰੋਪੜ ਦੇ ਵਿੱਚ, ਕਿਉਂਕਿ ਅਸੀਂ ਥੋੜਾ ਉੱਚੇ 'ਚ ਬੈਠੇ ਆ ਤੇ ਇੱਥੇ ਪਾਣੀ ਦਾ ਤਾਂ ਨਹੀਂ, ਪਰ ਮੈਂ ਮਰਨੋਂ ਮਸਾਂ ਬਚੀ ਆ। ਉਹ ਕਿਸ ਤਰ੍ਹਾਂ, ਉਹ ਸਾਰੀ ਤੁਸੀਂ ਡਿਟੇਲ 'ਚ ਅੱਗੇ ਵੀਡੀਓ ਦੇਖਿਓ ਕਿ ਬੰਦੇ ਦੀ ਨਾ ਕੋਈ ਪਤਾ ਨਹੀਂ ਲੱਗਦਾ ਅੱਖ ਫਰੱਕੇ ਦੇ ਨਾਲ ਕਿਹੜੇ ਵੇਲੇ ਕਦੋਂ ਮੌਤ ਆ ਜਾਂਦੀ ਹੈ। ਥੋੜਾ ਜਿਹਾ ਆਪਣਾ ਧਿਆਨ ਰੱਖਿਆ ਕਰੋ। ਇਹ ਵੀਡੀਓ ਬਣਾਉਣ ਦਾ ਜਿਹੜਾ ਮੇਰਾ ਮਕਸਦ ਇਹੀ ਹੈ ਕਿ ਭੈਣਾਂ ਜਿਹੜੀਆਂ ਖਾਸ ਕਰਕੇ ਚੌਂਕੇ ਚੁੱਲ੍ਹੇ 'ਚ ਕੰਮ ਕਰਦੀਆਂ, ਮਿੱਟੀ ਦੇ ਚੌਂਕੇ ਚੁੱਲ੍ਹੇ 'ਚ, ਉਹ ਖਾਸ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ। ਆਓ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਅੱਜ ਹਾਦਸਾ ਹੋ ਜਾਣਾ ਸੀਗਾ ਤੇ ਕੀ ਵਾਪਰ ਜਾਣਾ ਸੀਗਾ। ਆਓ ਆਪਾਂ ਦਿਖਾਉਂਦੇ ਹਾਂ। ਇਹ ਦੇਖੋ ਜੀ ਮੇਰੇ ਚੌਂਕੇ ਚੁੱਲ੍ਹੇ ਦਾ ਹਾਲ। ਇਸ ਚੌਂਕੇ ਚੁੱਲ੍ਹੇ ਨੇ ਮੈਨੂੰ ਬਹੁਤ ਕਮਾਈ ਦਿੱਤੀ ਹੈ, ਐਵੇਂ ਮੈਂ ਆਖਾਂ ਮਿਹਨਤ ਬਹੁਤ ਕੀਤੀ ਹੈ ਮੈਂ ਇਹਦੇ ਉੱਤੇ, ਬਹੁਤ ਮਿਹਨਤ ਦੇ ਨਾਲ ਇਹਨੂੰ ਮੈਂ ਬਣਾਇਆ ਸੀਗਾ। ਇਹ ਸਾਰਾ ਬਣਾਉਣ ਦਾ ਵਲੌਗ ਵੀ ਆਪਾਂ ਚੈਨਲ ਤੇ ਪਾਇਆ, ਜਿਨ੍ਹਾਂ ਭੈਣਾਂ ਨੇ ਨਹੀਂ ਦੇਖਿਆ ਹੋਊਗਾ ਵੀ ਅਸੀਂ ਇੰਨਾ ਸੋਹਣਾ ਚੌਂਕਾ ਚੁੱਲ੍ਹਾ ਸਵਾਰਿਆ ਸੀਗਾ ਆਪਣੇ ਇਹਨਾਂ ਹੱਥਾਂ ਦੇ ਨਾਲ, ਤੇ ਅੱਜ ਇਹਨਾਂ ਹੱਥਾਂ ਦੇ ਨਾਲ ਆਪਾਂ ਨੂੰ ਢਾਉਣਾ ਵੀ ਪੈ ਗਿਆ। ਤੇ ਬਹੁਤ ਮਿਹਨਤ ਕੀਤੀ ਆ। ਜਿਨ੍ਹਾਂ ਨੇ ਨਹੀਂ ਵਲੌਗ ਦੇਖਿਆ, ਤੁਸੀਂ ਜਾ ਕੇ ਉਹ ਪਿਛਲਾ ਵਲੌਗ ਸਾਡਾ ਵੇਖ ਸਕਦੇ ਹੋ।
ਤੇ ਅੱਜ ਜਿਵੇਂ ਕਹਿੰਦੇ ਹੁੰਦੇ ਨਾ, ਹੱਥਾਂ ਨਾਲ ਦਿੱਤੀਆਂ ਗੰਢਾਂ ਤੇ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ, ਤੇ ਆਪਣੇ ਹੱਥੀਂ ਬਣਾ ਕੇ ਤੇ ਹੱਥੀਂ ਆਪਣਾ ਇਹ ਜਿਹੜਾ ਤੋੜਨੀ ਚੀਜ਼ ਬਹੁਤ ਦੁੱਖ ਦਿੰਦਾ ਵਾ। ਤੇ ਮੈਨੂੰ ਇਸ ਚੀਜ਼ ਦਾ ਅਹਿਸਾਸ ਬਹੁਤ ਹੋਇਆ ਵੀ ਜਿਨ੍ਹਾਂ ਦੇ ਵਿਚਾਰਿਆਂ ਦੇ ਘਰ ਰੁੜ੍ਹ ਗਏ ਨੇ, ਚਾਹੇ ਜਿਨ੍ਹਾਂ ਦੇ ਘਰ ਬਹਿ ਗਏ ਨੇ, ਹੁਣ ਉਹਨਾਂ ਨੂੰ ਢਾਉਣੇ ਪੈਣੇ ਨੇ, ਤੇ ਉਹਨਾਂ ਨੂੰ ਕਿੰਨਾ ਫੀਲ ਹੁੰਦਾ ਹੋਊਗਾ। ਤੁਸੀਂ ਇਹ ਪਹਿਲਾਂ ਦੇਖੋ, ਮੈਂ ਪੂਰੀ ਐਨ ਚੰਗੀ ਤਰ੍ਹਾਂ ਇਹਨੂੰ ਮਿੱਟੀ ਮਾਟੀ ਲਾ ਲਈ, ਇਹਨੂੰ ਕਵਰ ਕਰਕੇ ਰੱਖਿਆ ਸੀ, ਇਹਨੂੰ ਇੰਨਾ ਗਿੱਲਾ ਵੀ ਨਹੀਂ ਮੈਂ ਹੋਣ ਦਿੱਤਾ। ਤੇ ਫੇਰ ਇਹਨੂੰ ਮਿੱਟੀ ਚੰਗੀ ਤਰ੍ਹਾਂ ਲਾ ਕੇ ਤੇ ਇਹ ਦੇਖੋ, ਇਹ ਮੈਂ ਗੋਹਾ ਵੀ ਸਾਰਾ ਮਿਕਸ ਕੀਤਾ ਆ। ਮੈਂ ਪੋਚਾ ਵੀ ਲਾ ਰਹੀ ਸੀ ਇੱਥੇ, ਸਾਰਾ ਪੋਚਾ ਲਾਇਆ ਤੇ ਪੋਚਾ ਲਾਉਂਦੇ ਲਾਉਂਦੇ ਇੱਧਰ ਵੀ ਸਾਰੇ ਮੈਂ ਪੋਚਾ ਲਾ ਕੇ ਹੁਣ ਢਾਇਆ। ਦੇਖੋ, ਸਾਰਾ ਚੁੱਲ੍ਹੇ ਦੇ ਉੱਤੇ ਪੋਚਾ ਲੱਗਾ ਆ। ਤੇ ਪੋਚਾ ਲਾ ਕੇ ਨਾ ਮੇਰੇ ਇੱਥੇ ਇੱਕ ਜਿਹੜੀ ਥੜੀ ਸੀ ਅੱਗੇ, ਉਹਦੇ 'ਚ ਨਾ ਇੱਕ ਛੋਟੀ ਜਿਹੀ ਮੋਰੀ ਸੀਗੀ। ਸਹੀ ਹੋ ਸਕਦਾ ਕਿਸੇ ਗੰਡੋਏ ਨੇ ਜਾਂ ਚੂਹੇ ਨੇ ਨਾ ਕੱਢੀ ਹੋਵੇ। ਮੈਂ ਨਾ ਉਹ ਥੋੜ੍ਹਾ ਜਿਹਾ ਐਂ ਹੱਥ ਨਾਲ ਵੇਖਿਆ, ਮੈਂ ਕਿਹਾ ਕਿਤੇ ਮੇਰੇ ਕੋਲ ਬਾਲਟੀ ਸੀ ਇਹ ਵਾਲੀ, ਇਹ ਬਾਲਟੀ ਜਦੋਂ ਮੈਂ ਕੀਤੀ ਤੇ ਇੱਥੋਂ ਮੋਰੀ ਆਂਦੀ ਸੀ। ਮੈਂ ਕਿਹਾ ਹੋ ਸਕਦਾ ਇਹ ਬਾਲਟੀ ਵੱਜ ਕੇ ਨਾ ਮੋਰੀ ਨਿਕਲ ਗਈ ਹੋਵੇ। ਮੈਂ ਉਹਨੂੰ ਜਦੋਂ ਐਂ ਕਰਕੇ ਕੀਤਾ, ਮੇਰੀ ਉਂਗਲ ਗਾਂਹ ਦੀ ਗਾਂਹ ਜਾ ਗਈ। ਮੁੜ ਕੇ ਫਿਰ ਮੈਂ ਉਹਦੇ ਵਿੱਚ ਕੋਈ ਡੰਡੇ ਜਿਹੇ ਨਾਲ ਕੀਤਾ, ਕਾਫੀ ਸੀ, ਫਿਰ ਮੈਂ ਉਹਨੂੰ ਢਾਹ ਕੇ ਦੇਖਿਆ ਤੇ ਉਹਦੇ ਵਿੱਚੋਂ ਫਿਰ ਨਾ ਸੱਪ ਨਿਕਲਿਆ। ਮੈਂ ਬਹੁਤ ਡਰ ਗਈ, ਇੰਨਾ ਜ਼ਿਆਦਾ ਡਰੀ। ਹੁਣ ਕੋਈ ਲੋਕ ਕਹਿਣਗੇ ਕਿ ਤੂੰ ਕਹਿੰਦੀ ਮੈਂ ਡਰਦੀ ਨਹੀਂ, ਮੈਂ ਬਹਾਦਰ ਹਾਂ। ਮਰਨ ਤੋਂ ਡਰ ਨਹੀਂ ਲੱਗਦਾ ਜੀ, ਬਿਮਾਰ ਹੋਣ ਤੋਂ ਡਰ ਲੱਗਦਾ, ਕਿਉਂਕਿ ਉਹ ਜੇ ਫੂਕ ਫਾਕ ਮਾਰ ਦਿੰਦਾ, ਹੱਥ ਖਰਾਬ ਹੁੰਦਾ ਤੇ ਬਹੁਤ ਜ਼ਿਆਦਾ ਜਿਹੜਾ ਕੰਮ ਵੱਧ ਜਾਣਾ ਸੀਗਾ। ਤੇ ਪਰ ਮੇਰੀ ਬਚਾਅ ਹੋ ਗਿਆ ਰੱਬ ਨੇ, ਕਿਉਂਕਿ ਜੇ ਉਹ ਮੋਰੀ ਨਾ ਮੈਨੂੰ ਦਿਸਦੀ, ਮੇਰੇ ਕੋਲ ਪਾਪ ਵੀ ਬਹੁਤ ਵੱਡਾ ਹੋ ਜਾਣਾ ਸੀਗਾ। ਮੈਂ ਇਹਨੂੰ ਚੌਂਕੇ ਚੁੱਲ੍ਹੇ ਨੂੰ ਚੰਗੀ ਤਰ੍ਹਾਂ ਸਵਾਰ ਲਿਆ ਸੀਗਾ ਤੇ ਸ਼ਾਮ ਨੂੰ ਸਾਡਾ ਪੂਰਾ ਪਲਾਨ ਸੀਗਾ ਵੀ ਇਹਦੇ ਉੱਤੇ ਅਸੀਂ ਦਾਲ ਬਣਾਵਾਂਗੇ। ਕਾਫੀ ਦਿਨ ਹੋ ਗਏ ਚੁੱਲ੍ਹੇ ਨੂੰ ਵਰਤਿਆ ਨਹੀਂ ਬਾਰਿਸ਼ ਕਰਕੇ। ਤੇ ਉਹ ਜਦੋਂ ਅਸੀਂ ਚੌਂਕਾ ਚੁੱਲ੍ਹਾ ਢਾਇਆ, ਫਿਰ ਮੈਂ ਸਾਰਾ ਖੋਲ੍ਹਿਆ, ਉਹ ਸੱਪ ਜਿਹੜਾ ਵਾ ਇਹਦੇ ਵਿੱਚ ਦੇ ਪਤਾ ਨਹੀਂ ਹੁਣ ਨਿਕਲ ਗਿਆ ਕਿ ਨਹੀਂ, ਮੈਂ ਛੱਡ ਦਿੱਤਾ ਸੀ ਕੰਮ। ਤੇ ਕੱਲ੍ਹ ਦੀ ਗੱਲ ਆ, ਤੇ ਅੱਜ ਇਹ ਮੈਂ ਤਾਂ ਦੱਸਣ ਡਈ ਆ, ਸ਼ੂਟ ਮੈਂ ਤਾਂ ਕਰਨ ਲੱਗੀ ਆ ਵੀ ਬਹੁਤ ਭੈਣਾਂ ਨੇ ਇਦਾਂ ਕਵਰ ਕਰਕੇ ਰੱਖਿਆ ਹੋਊਗਾ ਬਰਸਾਤ ਦੇ ਵਿੱਚ। ਜਿਵੇਂ ਦੇਖੋ, ਇਹ ਭੜੋਲੀ ਤੇ ਤੰਦੂਰ ਵਗੈਰਾ ਮੈਂ ਪੂਰਾ ਕਵਰ ਕਰਕੇ ਰੱਖਿਆ ਵਾ। ਤੇ ਇਹਨੂੰ ਜਦੋਂ ਆਪਾਂ ਇਸਤੇਮਾਲ ਕਰਦੇ ਆ ਨਾ, ਬਾਅਦ ਦੇ ਵਿੱਚ ਇਹ ਧਿਆਨ ਨਾਲ ਦੇਖਿਆ ਕਰੋ ਵੀ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਵੜ ਸਕਦੀਆਂ। ਇੱਧਰਲੀ ਸਾਈਡ ਤੇ ਇਹਦੇ ਵਿੱਚ ਚੂਹੀ ਨੇ ਵੀ ਐਡਾ ਵੱਡਾ ਜਿਹੜਾ ਵਾ ਉਹ ਬਣਾਇਆ ਆਪਣਾ ਘਰ ਜਿਹਾ, ਤੇ ਜੇ ਮੈਂ ਅੱਗ ਬਾਲ ਦਿੰਦੀ, ਉਹਦੇ ਬੱਚੇ ਵੀ ਵਿੱਚੇ ਮਰ ਜਾਣੇ, ਕਿਉਂਕਿ ਇਹਦੇ ਵਿੱਚ ਸੂਈ ਆ, ਤੇ ਸੱਪ ਨੇ ਵੀ ਮਰ ਜਾਣਾ ਸੀਗਾ। ਤੇ ਇਦਾਂ ਦੇ ਵੈਸੇ ਚਾਂਸ ਬਹੁਤ ਹੋ ਜਾਂਦੇ ਆ, ਜਿਹੜੀਆਂ ਭੈਣਾਂ ਇਹ ਗੋਹੇ ਕੂੜੇ ਦਾ ਕੰਮ ਕਰਦੀਆਂ, ਚਾਹੇ ਪਾਥੀਆਂ ਪੂਥੀਆਂ ਦਾ। ਇੱਧਰ ਫਰੀਦਕੋਟ ਵੀ ਇੱਕ ਪੱਖੀ ਪਿੰਡ ਆ, ਉੱਥੇ ਵੀ ਇਹ ਕੇਸ ਹੋਇਆ ਸੀਗਾ ਵੀ ਉਹ ਲੇਡੀਜ਼ ਬਾਹਰ ਪਾਥੀਆਂ ਲੈਣ ਗਈ ਤੇ ਉੱਥੋਂ ਹੀ ਉਹਨੂੰ ਸੱਪ ਲੜ ਗਿਆ ਸੀ, ਵਿਚਾਰੀ ਅਗਲੇ ਦਿਨ ਹੀ ਮਰ ਗਈ ਸੀਗੀ। ਸਾਡੇ ਜਾਣ ਪਛਾਣ ਵਾਲੇ ਉਹਨਾਂ ਨੇ ਸਾਨੂੰ ਦੱਸੀ ਸੀਗੀ। ਤੇ ਇਹ ਜਿਹੜਾ ਵਾ ਕੰਮ ਥੋੜ੍ਹਾ ਜਿਹਾ ਧਿਆਨ ਨਾਲ ਕਰਿਆ ਕਰੋ। ਵੈਸੇ ਤੇ ਘੜੀ ਦਾ ਕੋਈ ਪਤਾ ਨਹੀਂ ਕਦੋਂ ਪਰਮਾਤਮਾ ਨੇ ਜਿਹੜਾ ਵਾ ਉਹ ਆਪਾਂ ਨੂੰ ਲੈ ਜਾਣਾ, ਪਰ ਫਿਰ ਵੀ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ। ਹੁਣ ਸੱਪ ਵੀ ਵੇਖਦੇ ਆਂ ਅਸੀਂ ਤੇ ਇਹਨੂੰ ਵੀ ਢਾਉਨੇ ਆਂ, ਪੂਰਾ ਦੇਖਦੇ ਆਂ ਵੀ ਕੀ ਇਹਦੇ ਵਿੱਚੋਂ ਨਿਕਲਦਾ, ਕੀ ਨਹੀਂ ਨਿਕਲਦਾ। ਪਰ ਇੰਨਾ ਕਿ ਰੱਬ ਨੇ ਮੈਨੂੰ ਮੇਰੀ ਮੌਤ ਤੋਂ ਵੀ ਬਚਾ ਲਿਆ ਤੇ ਮੈਨੂੰ ਪਾਪ ਕਰਨ ਤੋਂ ਵੀ ਬਚਾ ਲਿਆ, ਵੀ ਜੇ ਮੈਂ ਅੱਗ ਮਚਾ ਦਿੰਦੀ ਤੇ ਉਹ ਸਾਰੀਆਂ ਚੀਜ਼ਾਂ ਨੇ ਵਿੱਚੇ ਹੀ ਮਰ ਜਾਣਾ ਸੀ, ਕਿਉਂਕਿ ਤੁਹਾਨੂੰ ਪਤਾ ਚੁੱਲ੍ਹੇ ਦਾ ਕਿੰਨਾ ਸੇਕ ਹੁੰਦਾ ਵਾ। ਤੇ ਹੁਣ ਇਹਨੂੰ ਆਪਾਂ ਸਾਰੇ ਨੂੰ ਪਹਿਲਾਂ ਢਾਵਾਂਗੇ ਤੇ ਫਿਰ ਇਸ ਤੋਂ ਬਾਅਦ ਦੇਖਦੇ ਆਂ ਨਵਾਂ ਬਣਾਉਨੇ ਆਂ ਕਿ ਚੁੱਲ੍ਹਾ ਬਣਾਉਨੇ ਆਂ, ਕਿਉਂਕਿ ਇੱਥੇ ਬਰਸਾਤਾਂ ਬਹੁਤ ਪੈਂਦੀਆਂ ਨੇ ਰੋਪੜ ਸ਼ਹਿਰ ਦੇ ਵਿੱਚ ਤੇ ਮੇਰਾ ਚੁੱਲ੍ਹਾ ਹਰ ਵਾਰੀ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਐਰਕੀ ਨੂੰ ਮੈਂ ਇੰਨਾ ਕਵਰ ਕੀਤਾ ਸੀ, ਪਰ ਫਿਰ ਵੀ ਇਹਦੇ ਵਿੱਚ ਚੀਜ਼ਾਂ ਜਿਹੜੀਆਂ ਸਾਰੀਆਂ ਵੜ ਗਈਆਂ। ਤੇ ਹੁਣ ਇਹਦੀ ਕਰਦੇ ਆਂ ਜੀ ਸਾਫ਼ ਸਫਾਈ। ਤੇ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਇੰਨਾ ਸੀਗਾ ਵੀ ਜਿਨ੍ਹਾਂ ਭੈਣਾਂ ਨੇ ਚੌਂਕੇ ਚੁੱਲ੍ਹੇ ਜਿਹੜੇ ਆ ਉਹ ਚੰਗੀ ਤਰ੍ਹਾਂ ਕਵਰ ਕਰਕੇ ਰੱਖਿਆ, ਜਿਸ ਦਿਨ ਵੀ ਇਸਤੇਮਾਲ ਕਰਨਾ ਵਾ ਉਸ ਦਿਨ ਥੋੜਾ ਜਿਹਾ ਕੇਅਰਫੁਲੀ ਧਿਆਨ ਨਾਲ ਤੁਸੀਂ ਇਹ ਦੇਖਣਾ ਵਾ ਵੀ ਉਹਦੇ ਵਿੱਚ ਕੋਈ ਚੀਜ਼ ਤਾਂ ਨਹੀਂ ਵੜੀ, ਚਾਹੇ ਪਾਥੀਆਂ ਪੁੱਥੀਆਂ। ਅੱਜ ਕੱਲ੍ਹ ਬਰਸਾਤਾਂ ਤੁਹਾਨੂੰ ਪਤਾ ਵਾ ਵੀ ਇਹੋ ਜਿਹੀ ਚੀਜ਼ਾਂ ਜਿਹੜੀਆਂ ਲੁਕਦੀਆਂ ਨੇ ਵਿੱਚ। ਤੇ ਆਪਣਾ ਤਾਂ ਚਲੋ ਪਰਮਾਤਮਾ ਨੇ ਬਹੁਤ ਵੱਡੀ ਮਿਹਰ ਕੀਤੀ ਆ ਵੀ ਇੰਨੇ ਕੁ ਨੁਕਸਾਨ ਦੇ ਵਿੱਚ ਹੀ ਆਪਣਾ ਸਰ ਗਿਆ। ਚਲੋ ਚੌਂਕਾ ਚੁੱਲ੍ਹਾ ਤਾਂ ਫੇਰ ਬਣਾ ਲਾਂਗੇ, ਜੇ ਉਹੀ ਹੱਥ ਹੁੱਥ ਤੇ ਕਿਤੇ ਲੜ ਜਾਂਦਾ, ਫੂਕ ਮਾਰ ਜਾਂਦਾ ਤੇ ਬਹੁਤ ਔਖਾ ਹੋਣਾ। ਇੱਕ ਵਾਰੀ ਮੇਰੇ ਬਚਪਨ ਦੇ ਵਿੱਚ ਇੱਥੇ ਮਾੜਾ ਜਿਹਾ ਉਹ ਕਹਿੰਦੇ ਨੇ ਨਾ ਸੱਪ ਦਾ ਜਿਹੜਾ ਉਹਦੇ ਥੁੱਕ ਲੱਗਾ, ਉਹ ਤੀਲਾ ਹੀ ਵੱਜ ਗਿਆ ਸੀ ਤੇ ਐਡੀ ਉਂਗਲ ਹੋ ਗਈ ਸੀ ਬਹੁਤ ਜ਼ਿਆਦਾ, ਉਦੋਂ ਵੀ ਮੇਰਾ ਮੰਦਾ ਹਾਲ ਹੋਇਆ ਸੀਗਾ। ਸੋ ਇਸ ਕਰਕੇ ਮੈਂ ਡਰਦੀ ਹਾਂ। ਹੁਣ ਇਹਨੂੰ ਆਪਾਂ ਕਹੀ ਕੂਹੀ ਨਾਲ ਸਾਰਾ ਚੁੱਕਦੇ ਹਾਂ, ਸਾਫ਼ ਸਫਾਈ ਕਰਦੇ ਹਾਂ, ਫਿਰ ਇਸ ਤੋਂ ਬਾਅਦ ਵੇਖਦੇ ਹਾਂ ਵੀ ਆਪਾਂ ਕਿਸ ਤਰ੍ਹਾਂ ਇੱਥੇ ਚੁੱਲ੍ਹਾ ਬਣਾਉਂਦੇ ਹਾਂ। ਜਿਵੇਂ ਪਰਮਾਤਮਾ ਦੇ ਇਹ ਕਹਿੰਦੇ ਹੁੰਦੇ ਨਾ, ਪੱਥਰਾਂ ਦੇ ਵਿੱਚ ਵੀ ਜੀਵ ਨੂੰ ਜਿਹੜਾ ਵਾ ਉਹ ਖਾਣ ਵਾਸਤੇ ਪ੍ਰੋਵਾਈਡ ਕਰਾ ਦਿੰਦਾ ਵਾ, ਉਹ ਪਰਮਾਤਮਾ ਦੀ ਸ਼ਕਤੀ ਆ। ਆਪਾਂ ਕਹਿੰਦੇ ਰੱਬ ਹੈ ਨਹੀਂ ਗਾ। ਇਹਨਾਂ ਚੀਜ਼ਾਂ ਤੋਂ ਦੇਖੋ ਵੀ ਚੌਂਕਾ ਚੁੱਲ੍ਹਾ ਮੇਰਾ ਮੱਚਦਾ ਵੀ ਹੁੰਦਾ ਸੀਗਾ, ਤਾਂ ਵੀ ਦੇਖ ਲਓ ਕਿਵੇਂ ਉਹਨੇ ਕੱਲੀ ਕੱਲੀ ਚੀਜ਼ ਆ, ਜਿਵੇਂ ਇਹ ਇੱਕ ਪ੍ਰਸ਼ਾਦ ਦੇ ਜਿਹੜੇ ਕਵਰ ਹੁੰਦੇ ਉਹ ਵਾ, ਫਿਰ ਉਹ ਕਾਗਜ਼ ਪੱਤਰ ਆ, ਸਾਰਾ ਇਹ ਕਿੱਧਰ ਦੀ ਲੈ ਕੇ ਗਏ ਹੋਣਗੇ ਇੰਨਾ ਪਤਾ ਨਹੀਂ ਮੈਨੂੰ, ਕਿਉਂਕਿ ਇੱਥੇ ਐਂ ਕਰਕੇ ਇੱਟਾਂ ਸਾਰੀਆਂ ਲੱਗੀਆਂ ਸੀ। ਇਹ ਪੂਰਾ ਤੁਹਾਨੂੰ ਪਤਾ ਜਿਨ੍ਹਾਂ ਵੇਖਿਆ ਮੇਰੇ ਵਲੌਗ ਸਾਰੇ ਵੀ ਪੂਰਾ ਕਵਰ ਸੀਗਾ। ਇੱਥੇ ਮਾੜੀ ਜਿਹੀ ਮੋਰੀ ਸੀਗੀ, ਉੱਥੇ ਨਾ ਡੱਡੂ ਵੜ ਜਾਂਦਾ ਹੁੰਦਾ ਸੀਗਾ, ਉੱਥੇ ਮੈਂ ਮਿੱਟੀ ਲਾਤੀ, ਪਤਾ ਨਹੀਂ ਵੀ ਉਹ ਇੱਧਰ ਦੀ ਜਾਂ ਇਹ ਜਿਹੜੀ ਆਪਾਂ ਜਿਹੜੀ ਚਿਮਨੀ ਬਣਾਈ ਆ ਇੱਧਰ ਦੀ, ਕਿੱਧਰ ਦੀ ਇਹ ਚੂਹੀ ਵੜੀ ਹੋਊਗੀ ਤੇ ਉੱਥੇ ਜਾ ਕੇ ਉਹਨੇ ਆਪਣਾ ਪੂਰਾ ਘਰ ਬਣਾਇਆ, ਫਿਰ ਉਹਨੇ ਉਹ ਕੀਤਾ, ਬੱਚੇ ਦਿੱਤੇ ਆ। ਸੋ ਆਪਾਂ ਇਹਦਾ ਘਰ ਨਹੀਂ ਢਾਉਂਦੇ। ਤੇ ਇਹ ਜਿਹੜਾ ਪਾਪ ਹੋਣ ਤੋਂ ਨਾ ਪਰਮਾਤਮਾ ਨੇ ਮੈਨੂੰ ਲੱਗਦਾ ਬਚਾਇਆ। ਪਰਮਾਤਮਾ ਹੋ ਸਕਦਾ ਉਹ ਸੱਪ ਦੇ ਰੂਪ 'ਚ ਹੀ ਮੈਨੂੰ ਉਹ ਦਿਖਾਈ ਦੇਣਾ ਵੀ ਜੇ ਸੱਪ ਮੈਨੂੰ ਦਿਖਿਆ ਤੇ ਤਾਂ ਹੀ ਮੈਂ ਸਾਰਾ ਢਾਹ ਦਿੱਤਾ, ਜੇ ਨਾ ਉਹ ਸੱਪ ਦਿਖਦਾ ਤੇ ਹੋ ਸਕਦਾ ਕਿ ਮੈਂ ਬਾਲ ਦਿੰਦੀ ਤੇ ਨਿੱਕੇ ਨਿੱਕੇ ਬੱਚੇ ਜਿਹੜੇ ਉਹ ਮਰ ਜਾਣੇ ਤੇ ਮੈਨੂੰ ਪਤਾ ਵੀ ਨਹੀਂ ਲੱਗਣਾ ਸੀਗਾ ਕਿ ਮੇਰੇ ਕੋਲ ਐਡਾ ਵੱਡਾ ਜਿਹੜਾ ਪਾਪ ਹੋ ਗਿਆ ਵਾ। ਸੋ ਇਸ ਕਰਕੇ ਥੋੜਾ ਜਿਹਾ ਕੇਅਰਫੁਲੀ ਸਾਰੇ ਧਿਆਨ ਰੱਖਿਆ ਕਰੋ। ਹੁਣ ਇਹਨੂੰ ਆਪਾਂ ਇੱਕ ਵਾਰੀ ਫੋਲ ਲੈਂਦੇ ਆ। ਸੱਪ ਤੇ ਸ਼ਾਇਦ ਨਿਕਲ ਗਿਆ ਹੋਵੇ, ਕਿਉਂਕਿ ਸੱਪ ਜਿਹੜਾ ਇੱਕ ਜਗ੍ਹਾ ਤੇ ਜ਼ਿਆਦਾ ਨਹੀਂ ਟਿਕਦਾ ਹੈਗਾ। ਉਹ ਆਇਆ ਵੀ ਉਹ ਮੈਨੂੰ ਲੱਗਦਾ ਇਹਨਾਂ ਚੂਹਿਆਂ ਕਰਕੇ ਹੀ ਹੋਊ, ਕਿਉਂਕਿ ਮੈਂ ਸਾਰੀ ਮਿੱਟੀ ਮੁੱਟੀ ਲਾਤੀ ਸਾਰਾ ਉੱਤੋਂ, ਮੈਂ ਜਿਹੜੀਆਂ ਬੋਰੀਆਂ ਵਗੈਰਾ ਦਿੱਤੀਆਂ ਸਾਰੀਆਂ ਮੈਂ ਲਾਹ ਕੇ ਇਹਨੂੰ ਇੱਕ ਦਿਨ ਧੁੱਪ ਲਵਾ ਕੇ ਫਿਰ ਮੈਂ ਤੇ ਸਾਰੀ ਮਿੱਟੀ ਲਾਈ ਆ। ਫਿਰ ਉਸ ਤੋਂ ਅਗਲੇ ਦਿਨ ਜਦੋਂ ਮੈਂ ਪੋਚਾ ਮਾਰਨ ਲੱਗੀ ਸੀ ਉੱਤੇ ਗੋਹੇ ਵਾਲਾ ਪੋਚਾ, ਤੇ ਫਿਰ ਇੱਥੇ ਮਾੜਾ ਜਿਹਾ ਛੇਕ ਹੀ ਹੋ ਸਕਦਾ ਚੂਹੀ ਨੇ ਅੰਦਰ ਘਰ ਬਣਾਇਆ, ਉਹਨੂੰ ਖਾਣ ਵਾਸਤੇ ਹੀ, ਚੂਹੇ ਨੂੰ ਖਾਣ ਵਾਸਤੇ ਸੱਪ ਆਉਂਦੇ ਤੇ ਤਾਂ ਉਹ। ਪਰ ਮੇਰਾ ਮੰਨਣਾ ਇਹ ਆ ਕਿ ਉਹ ਸੱਪ ਜਿਹੜਾ ਇਹਨਾਂ ਨੂੰ ਬਚਾਉਣ ਵਾਸਤੇ ਆਇਆ, ਹੋ ਸਕਦਾ ਖਾਣ ਵਾਸਤੇ ਆਇਆ ਹੋਵੇ। ਮੇਰੇ ਤੋਂ ਜਿਹੜੀ ਆ ਉਹਨੇ ਇਹਨਾਂ ਬੱਚਿਆਂ ਦੀ ਜਿਹੜੀ ਜਾਨ ਬਚਾਈ ਆ, ਨਹੀਂ ਤੇ ਮੇਰੇ ਤੋਂ ਬਹੁਤ ਵੱਡਾ ਪਾਪ ਹੋ ਜਾਣਾ ਸੀ।
ਪਹਿਲਾਂ ਨਾ ਆਮ ਹੀ ਘਰਾਂ 'ਚ ਸੱਪ ਨਿਕਲਦੇ ਰਹਿੰਦੇ ਹੁੰਦੇ, ਕਿਉਂਕਿ ਚੁੱਲ੍ਹਾ ਹਰੇਕ ਘਰ 'ਚ ਹੁੰਦਾ ਸੀ ਤੇ ਵਿਹੜੇ ਵੀ ਕੱਚੇ ਹੁੰਦੇ ਸੀਗੇ। ਤੇ ਫਿਰ ਜਦੋਂ ਸੱਪ ਮਾਰ ਦੇਣਾ ਨਾ, ਵੈਸੇ ਮਾਰਦੇ ਹੀ ਹੁੰਦੇ ਸੀ ਉਦੋਂ, ਮਾਰ ਕੇ ਤੇ ਫਿਰ ਸਾਰੀਆਂ ਗੁਆਂਢਣਾਂ ਨੇ ਇਕੱਠੇ ਹੋ ਜਾਣਾ, 2-3 ਘੰਟੇ ਨਾ ਗੱਲਾਂ ਬਾਤਾਂ ਕਰਦੇ ਰਹਿਣਾ, ਫਲਾਨੇ ਘਰੇ ਐਂ ਨਿਕਲਿਆ ਸੀ ਸੱਪ, ਫਲਾਨੇ ਘਰੇ ਐਂ ਸੀ, ਫਲਾਨੇ ਦੇ ਆਹ ਹੋ ਗਿਆ।
ਉਹ ਗੱਲਾਂ ਬਾਤਾਂ ਪਤਾ ਕੀ, ਅੱਜ ਕੱਲ੍ਹ ਜਿਵੇਂ ਫੋਨ ਤੇ ਦੱਸਦੀਆਂ ਹੁੰਦੀਆਂ ਸੀ, ਸਾਡੇ ਆਹ ਹੋ ਗਿਆ, ਉਹ ਹੋ ਗਿਆ, ਉਹ ਲਾਈਵ ਜਿਹੜਾ ਸੀਗਾ ਨਾ ਟੈਲੀਕਾਸਟ ਕਰਦੀਆਂ ਹੁੰਦੀਆਂ ਸੀ ਲਾਈਵ।
ਬਿਲਕੁਲ, ਬਿਲਕੁਲ। ਵੈਸੇ ਸੱਪ ਹੋਊਗਾ ਨਹੀਂ, ਕਿਉਂਕਿ ਸੱਪ ਤਾਂ ਅੱਖਾਂ ਦੇ ਸਾਹਮਣੇ ਗਾਇਬ ਹੋ ਜਾਂਦਾ ਹੁੰਦਾ। ਹਾਂ।
ਭੱਜ ਗਿਆ। ਉਹਨੂੰ ਕਹਿੰਦੇ ਧਰਤੀ ਵੀ ਰਾਹ ਦੇ ਦਿੰਦੀ ਨਾ, ਹਨਾ। ਆਹ ਦੇਖੋ ਕੀ ਆ।
ਇਹ ਤਾਂ ਕਿਰਲੀ ਹੈ।
ਕਿੰਨੇ ਜੀਅ ਜੰਤੂ ਬਣ ਗਏ ਵਿੱਚ।
ਸਿਰਫ 12 ਦਿਨ ਹੋਏ ਆ ਇਹ ਚੀਜ਼ ਛੱਡੀ ਹੋਈ ਨੂੰ ਅਸੀਂ, ਕਿਉਂ ਜਦੋਂ ਦੀਆਂ ਬਰਸਾਤਾਂ।
ਕਹਿੰਦੇ ਸਾਕ ਮਿਲਦਿਆਂ ਦੇ, ਖੇਤ ਵਾਹੁੰਦਿਆਂ ਦੇ। ਹਾਂ। ਤੇ ਇੱਕ ਹੋਰ ਪਤਾ ਨਹੀਂ ਕੀ ਆਂਹਦੇ ਹੁੰਦੇ ਆ। ਇਹਨੂੰ ਆਪਾਂ ਵਰਤਦੇ ਰਹਿੰਦੇ ਨਾ, ਤੇ ਫੇਰ ਇਹ
ਫੇਰ ਨਹੀਂ ਹੋਣਾ ਸੀ। ਪਰ ਬਰਸਾਤਾਂ ਬਹੁਤ ਤੇ ਮੀਂਹ ਬਹੁਤ ਪੈਂਦਾ ਸੀਗਾ। ਅੱਜ ਵੀ ਬੱਦਲ ਫੇਰ ਹੋ ਗਿਆ।
ਚਲੋ ਕੋਈ ਨਾ, ਹੁਣ ਇੱਥੇ ਆਪਾਂ ਸੀਮੈਂਟ ਦਾ ਚੁੱਲ੍ਹਾ ਬਣਾਵਾਂਗੇ ਜਿਹਦੇ ਆਸੇ-ਪਾਸੇ ਕੁਝ ਵੀ ਨਾ ਹੋਵੇ।
ਹਾਂ, ਮਿੱਟੀ ਵਾਲਾ ਬਣਾਉਣਾ ਨਹੀਂ। ਉਹ ਦੇਖਿਓ, ਉਹ ਕੀ ਚੀਜ਼ ਵਿੱਚ, ਉਹ ਦੇਖਿਓ, ਉਹ ਵੀ ਚੂਹੀ ਦਾ ਬੱਚਾ।
ਹਾਂ, ਚੂਹੀ ਦਾ ਬੱਚਾ ਹੀ ਹੈ।
ਓ ਹੋ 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 ਹੋ।
ਇਹ ਤਾਂ ਬਾਹਮਣੀ ਹੈ ਨਾ।
ਬਾਹਮਣੀ ਹੋਣੀ ਵੀ ਚਲੇ, ਉਹ ਕਿੱਧਰ ਵੜ ਗਈ ਬਾਹਮਣੀ ਜੀ? ਇਹਨੂੰ ਬਾਹਮਣੀ ਕਹਿੰਦੇ, ਪਤਾ ਨਹੀਂ ਅਸੀਂ ਬਾਹਮਣੀ ਕਹਿੰਦੇ, ਤੁਸੀਂ ਕੀ ਬੋਲਦੇ ਹੋਵੋਗੇ। ਕਾਸ਼ ਇੰਨਾ ਖਜ਼ਾਨਾ ਲੱਭ ਜਾਂਦਾ ਜਿੰਨਾ ਕੁਝ ਲੱਭਿਆ ਇਹਦੇ ਵਿੱਚੋਂ, ਹਨਾ। ਜੀਵ ਜੰਤੂ ਜਿੰਨੇ ਹੈਗੇ ਆ, ਪਤਾ ਹੀ ਨਹੀਂ ਕਿਵੇਂ ਇੰਨੇ ਬਣ ਗਏ ਵਿੱਚ। ਆਹ ਦੇਖੋ, ਤੁਹਾਨੂੰ ਮੈਂ ਵਿਖਾਉਣੀ, ਇਹ ਫੇਰ ਚਲੇ ਗਏ ਇੱਧਰ ਚੂਹੀ ਦੇ ਵਿੱਚ। ਉਦਾਂ ਹੀ ਫੜ ਕੇ ਛੱਡ ਆਉਣਾ ਸੀ ਇਹਨੂੰ। ਇੱਧਰ ਦੇਖੋ, ਆ ਵੀ ਨਿਕਲਿਆ ਵਿੱਚੋਂ ਮਹਾਰਾਜ।
ਗੱਟੀ ਪੇਚ ਵਾਲੀਆਂ ਗੱਟੀਆਂ ਵੀ ਵਿੱਚ ਆ, ਵੀ ਹਰੇ ਇਹਦੇ ਕੋਲ ਡਰਿੱਲ ਵੀ ਹੋਵੇ ਆਪਣੀ।
ਘਰ ਬਣਾਉਣਾ ਹੋਣਾ।
ਗੱਟੀਆਂ ਲੈ ਆਉਣੀ ਹੈ ਮੈਂ ਤੇ।
ਛੇਕ ਕੱਢ ਕੱਢ ਕੇ ਘਰ ਬਣਾ।
ਕੱਢ ਕੱਢ ਕੇ ਘਰ ਬਣਾਉਣਾ।
ਜੇ ਵੱਡੇ ਤਾਂ ਆਪੇ ਭੱਜ ਜਾਣਾ ਫੇਰ ਉਹਨਾਂ ਨੇ।
ਹਾਂ, ਨਹੀਂ ਕੋਈ ਨਾ, ਫੜ ਕੇ ਬਾਹਰ ਛੱਡ ਦਾਂਗੇ।
ਉਹ ਦੇਖੋ, ਉਹ ਦੇਖੋ। ਫੇਰ ਲੁਕ ਗਿਆ।
ਥੱਲੇ ਥੱਲੇ ਜਾਈ ਜਾਂਦਾ।
ਡਰਦਾ ਨਾ ਭਾਈ ਜੀ, ਅਸੀਂ ਤੈਨੂੰ ਕੱਢਦੇ ਪਏ ਆਂ, ਡਰ ਨਾ। ਉਹ ਦੇਖ, ਉਹ ਦੇਖ, ਉਹ ਬੈਠਾ, ਉਹ ਇਹ ਵਾਹਵਾ ਸਿਆਣਾ ਹਨਾ। ਚੱਲ ਜਾਣਾ ਨੇ ਆਪੇ ਭੱਜਣਾ, ਇੱਕੋ ਹੀ ਰਹਿ ਗਿਆ ਮੈਨੂੰ ਲੱਗਦਾ ਚਾਹੇ ਫਿਰ ਕਾਫੀ ਹੁੰਦੇ ਵੈਸੇ ਇਹਦੇ ਵਿੱਚ।
ਥੱਲੇ ਨੇ, ਥੱਲੇ ਹੋਰ ਵੀ ਆ।
ਹੋਰ ਹੈਗੇ ਨੇ ਥੱਲੇ। ਹਾਏ, ਹੁਣ ਇਹਨਾਂ ਨੂੰ ਕਿਵੇਂ ਕੱਢਾਂਗੇ ਬਾਹਰ?
ਕੋਈ ਨੀ, ਕਹੀ ਤੇ ਪਾ ਕੇ ਛੱਡ ਆਵਾਂਗੇ।
ਪੈ ਜਾਣਗੇ ਕਹੀ ਤੇ?
ਪਾ ਲਾਂਗੇ, ਕੋਈ ਨੀ। ਇਹਨਾਂ ਦੀ ਜਾਨ ਵਾਸਤੇ ਹੀ ਕਰਨਾ ਆਪਾਂ।
ਡਰਦੇ ਨੇ ਕਿਉਂਕਿ ਵੱਡੇ ਹੁੰਦੇ ਨਾ, ਇਹਨਾਂ ਭੱਜ ਜਾਣਾ ਸੀ ਉਸੇ ਵੇਲੇ, ਇੱਧਰ ਉੱਧਰ ਨੂੰ ਭੱਜਣਾ ਸੀ ਇਹਨਾਂ ਨੇ। ਇੱਥੇ ਰੁਕ ਜਾ, ਇੱਥੇ ਰੁਕ ਜਾ, ਛੱਡ ਕੇ ਆਉਂਦੇ ਤੈਨੂੰ, ਰੁਕ ਜਾ ਇੱਥੇ।
ਬਣਾਉਣ ਲੱਗੇ ਕਿੰਨਾ ਟਾਈਮ ਲੱਗਿਆ ਸੀ ਤੇ ਢਾਉਣ ਲੱਗੇ
ਢਾਉਣ ਲੱਗੇ ਮਿੰਟ ਲੱਗਾ। ਹਾਏ, ਬਣਾਉਣ ਤੇ ਕਿੰਨੇ ਦਿਨ ਲੱਗੇ ਮੇਰੇ ਮੋਢੇ।
ਦੇਖੋ ਕਿਹੜੇ ਪਾਸੇ। ਓਹੋ।
ਓ, ਇਹਦੇ ਥੱਲੇ ਕਿਵੇਂ ਵੜਿਆ?
ਸੈਨਾ ਵਾ ਪੂਰੀ ਥੱਲੇ।
ਉਹ ਉੱਧਰ ਦੀ ਆ ਸ਼ਰੀਕ, ਉਹ ਦੇਖੋ, ਉਹ ਗਿਆ, ਉਹ ਗਿਆ, ਉਹ ਗਿਆ, ਉਹ ਗਿਆ, ਉਹ ਗਿਆ। ਹਾਏ ਰੱਬਾ, ਨਿੱਕੇ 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 ਕਿੰਨੇ ਆ। ਚੰਗਾ ਹੈ ਮੈਨੂੰ ਸੱਪ ਨੇ ਦਰਸ਼ਨ ਦੇ ਤੇ ਹਨਾ, ਨਾਗ ਦੇਵਤਾ ਨੇ ਜਾਨ ਬਚਾ ਲਈ ਵਿਚਾਰਿਆਂ ਦੀ, ਸਾਰਿਆਂ ਦੀ।
ਤੇ ਹੁਣ ਆਪਾਂ ਸਾਰਾ ਹੀ ਢਾਹ ਦਿੱਤਾ ਜੀ, ਤੇ ਉਹ ਸਾਹਮਣੇ ਰੁੱਡ ਤੁਹਾਨੂੰ ਦਿਖਦੀ ਐ, ਉਹ ਥੱਲੇ ਤੱਕ
ਮਾਰਨ ਵਾਲਾ ਨਹੀਂ, ਬਚਾਉਣ ਵਾਲਾ ਵੱਡਾ ਹੁੰਦਾ।
ਹਾਂ, ਬਚਾਉਣ ਵਾਲਾ ਸੱਪ ਵੱਡਾ ਹੋ ਗਿਆ ਨਾ। ਬਹੁਤ ਕੁਛ ਅਸੀਂ ਮਿੱਟੀ, ਰੇਤਾ, ਨਿੱਕੇ ਨਿੱਕੇ ਰੋੜੇ ਪਾ ਪਾ ਕੇ ਪੱਕਾ ਬਣਾਇਆ ਸੀਗਾ ਵੀ ਇੱਕ ਵਾਰੀ ਬਣਾਉਣਾ ਵਾ, ਪਰ ਅੱਜ ਆਪੇ ਢਾਉਣਾ ਪੈ ਗਿਆ। ਕੀ ਐ?
ਮੈਨੂੰ ਲੱਗਾ ਕੁੰਜ ਐ ਸੱਪ ਦੀ, ਪਰ ਕੁੰਜ ਨਹੀਂ, ਇਹ ਕੁੰਜ ਹੀ ਐ।
ਹੈਂ?
ਸੱਪ ਦੀ ਕੁੰਜ ਐ।
ਹਾਏ, ਆਹ ਦੇਖ ਲਓ, ਐਡਾ ਸੀਗਾ ਸੱਪ। ਦੇਖੋ, ਕੁੰਜ ਲਾਹ ਕੇ ਗਿਆ। ਐਡਾ ਸੱਪ ਜੇ ਮੇਰੀ ਉਂਗਲ ਨੂੰ ਦੰਦੀ ਵੱਢ ਦਿੰਦਾ ਤੇ ਫੇਰ ਮੈਂ ਵਿੱਚ ਐ ਉਂਗਲਾਂ ਪਾ ਪਾ ਕੇ ਵੇਖੀ ਜਾਂਦੀ ਸੀ। ਹੁਣ ਇਹ ਵੀਡੀਓ ਵੇਖ ਕੇ ਨਾ ਮੇਰੀ ਮੰਮੀ ਦਾ ਸ਼ਾਮ ਨੂੰ ਉਸ ਵੇਲੇ ਫੋਨ ਆ ਜਾਣਾ, "ਕਿਹੜਾ ਸੱਪ ਵੜ ਗਿਆ ਸੀਗਾ? ਤੂੰ ਵੇਖ ਨਹੀਂ ਸਕਦੀ, ਧਿਆਨ ਨਾਲ ਕਰਦੀ, ਉਹ ਕਰਦੀ ਜੇ ਕਰ।" ਕਿਉਂਕਿ ਮਾਵਾਂ ਹੀ ਧੀਆਂ ਦੀਆਂ ਫਿਕਰ ਕਰਦੀਆਂ ਹੁੰਦੀਆਂ। ਦੇਖੋ, ਸੱਪ ਜਿਹੜਾ ਵਾ, ਪਤਾ ਨਹੀਂ ਉਹ ਲੱਭੂ ਕਿ ਨਾ ਲੱਭੂ, ਪਰ ਉਹ ਸੁਰਾਗ ਸਾਨੂੰ ਸੱਪ ਦਾ ਜਿਹੜਾ ਉਹ ਮਿਲ ਗਿਆ। ਹੁਣ ਇਹ ਨਾ ਸਾਫ਼ ਸਫਾਈ ਕਰਦੇ ਆ, ਬੱਚੇ ਵਿੱਚ ਆ ਰਹੇ, ਪਹਿਲਾਂ ਇਹਨਾਂ ਨੂੰ ਆਪਾਂ ਬਾਹਰ ਛੱਡ ਕੇ ਆਉਂਦੇ ਆਂ। ਦੂਜੇ ਨੂੰ ਵੀ ਪਾ ਲਓ ਇਹਦੇ ਨਾਲ, ਕਿਉਂਕਿ ਇਹਨਾਂ ਦਾ ਵਿਚਾਰਿਆਂ ਦਾ ਕੋਈ ਦੋਸ਼ ਨਹੀਂ ਹੈ। ਮਾਂ ਇਹਨਾਂ ਨੂੰ ਜਨਮ ਦੇ ਕੇ ਪਤਾ ਨਹੀਂ ਕਿੱਧਰ ਫਰਾਰ ਹੋ ਚੁੱਕੀ ਹੈ, ਪਰ ਜੇ ਸ਼ਾਮ ਨੂੰ ਆਊਗੀ ਤੇ ਗਈ ਹੋਊ ਦਾਣਾ ਫੱਕਾ ਲੈਣ ਵਿਚਾਰੀ।
ਚਲੋ ਇਹ ਛੱਡ ਆਉਣੇ ਪਹਿਲਾਂ, ਵੈਸੇ ਵੀ ਇਹ ਕਾਂ ਨੇ ਹੀ ਖਾ ਜਾਣਾ।
ਨਹੀਂ, ਇਹਨੂੰ ਨਾ ਉਹਦੇ ਵਿੱਚ ਜੇ ਰੱਖ ਕੇ ਆਓ। ਉਹ ਜਿਹੜਾ ਉਹ ਆਪਾਂ ਪੱਤੇ ਰੱਖੇ ਨਾ, ਆ ਪੱਤਿਆਂ ਦੇ ਥੱਲੇ ਜੇ ਦੇ ਦਿਓ, ਕਾਂ ਨਾ ਖਾਵੇ ਇਹਨੂੰ। ਹਾਂ, ਕਿਉਂਕਿ ਰਾਹ ਤੇ ਇਹਨੇ ਆਪੇ ਬਣਾ ਲੈਣਾ, ਏਦਾਂ ਢੱਕਿਆ ਰਹੂਗਾ ਨਾ ਤੇ ਖਾਊਗਾ ਨਹੀਂ ਕਾਂ। ਦੂਸਰਾ ਉਹ ਲੱਗਾ ਤਾਂ ਉੱਪਰ ਸ਼ਾਇਦ। ਓਏ, ਚੂਹੀ ਭੱਜ ਗਈ ਆ?
ਹਾਂ।
ਉਹ ਜੀ ਹੈਗੀ, ਹੈਗੀ ਸੀ ਚੂਹੀ, ਇੱਧਰ ਨੂੰ ਭੱਜ ਗਈ ਉਹ ਵੀ। ਤਿੰਨ ਹੋ ਗਏ ਹਨਾ? ਇੱਕ ਤੇ ਮਾਂ ਪਿਓ ਦੇ ਪਿੱਛੇ ਭੱਜ ਗਿਆ ਤੇ ਇੱਕ ਆ, ਇਹ ਵੀ ਤੇਜ਼ ਆ, ਉਹੀ ਸੀਗਾ ਜਿਹੜਾ ਵਿਚਾਰਾ ਮੂਆ ਜਿਹਾ।
ਵੈਸੇ ਨਾ ਦੰਦੀ ਵੱਢ ਦਿੰਦੇ, ਦੇਖ ਕਰਕੇ ਮੈਨੂੰ ਹੱਥ ਨਾਲ ਨਹੀਂ ਫੜਦਾ। ਮੈਨੂੰ ਚੁਕੰਦਰ ਲੱਗ ਰਹੀ ਐ, ਇਹਦਾ ਨਾ ਮੂੰਹ ਲੰਮਾ ਜਿਹਾ।
ਹਾਂ, ਇਹ ਚੀਕੀ ਵੀ ਆ। ਮੈਨੂੰ ਨਾ ਸੱਪ ਤੋਂ ਡਰ ਨਹੀਂ ਲੱਗਦਾ, ਮੈਨੂੰ ਚੂਹੇ ਚੂਹੀਆਂ ਤੋਂ ਬਹੁਤ ਲੱਗਦਾ ਡਰ। ਕਿਉਂਕਿ ਚੂਹਾ ਵੀ ਮੇਰੇ ਲੜਿਆ, ਕਿਸੇ ਨੇ ਕਹਿਣਾ ਇਹਦਾ ਹਰ ਕੋਈ ਚੀਜ਼ ਲੜੀ ਆ। ਚੂਹਾ ਵੀ, ਇਹ ਵੀ ਨਿੱਕੀ ਜਿਹੀ ਚੂਹੀ ਵੀ ਮੇਰੇ ਲੜੀ ਨਾ, ਇਹ ਬਹੁਤ ਤੇਜ਼ ਆ। ਇਹ ਤੇਜ਼ ਬੱਚਾ ਹੈ।
ਚੱਲ ਆਪਣੇ ਆਪ ਹੀ ਜਾਣ ਦੇ।
ਫਿਰ ਆਪਣੇ ਆਪ ਜਿੱਥੇ ਮਰਜ਼ੀ ਵੜ ਜਾਣਗੇ।
ਕੋਈ ਨਾ, ਫਿਰ ਇਹਨਾਂ ਦੀ ਕਿਸਮਤ ਇਹਨਾਂ ਨਾਲ।
ਜਿਹੜਾ ਮੂਆ ਜਿਹਾ ਉਹਨੂੰ ਆਪਾਂ ਛੱਡ ਆਏ ਆਂ ਜੀ, ਬਾਕੀ ਸਾਰਾ ਫੋਲ ਲਿਆ। ਇੱਕ ਵਾਰ ਫਿਰ ਵੀ ਹਵਾ ਲੱਗਣ ਦਿੰਨੇ ਆਂ ਤੇ ਫੇਰ ਚੁੱਕਾਂਗੇ ਇਹਨੂੰ ਸਾਰੇ ਨੂੰ ਆਪਾਂ।
ਇਹਨਾਂ ਵਾਸਤੇ ਤਾਂ ਪਾਕਿਸਤਾਨ ਹਿੰਦੁਸਤਾਨ ਦਾ ਜਿਹੜਾ ਵਿਛੋੜਾ ਨਹੀਂ ਹੋਇਆ ਸੀਗਾ, ਉਹੀ ਆ ਵੀ ਘਰ ਉਜੜ ਗਏ ਆਂਹਦੇ ਹੋਣੇ ਆ।
ਹਾਂ। ਹਾਂ, ਪਰ ਜਾਨ ਵੀ ਤੇ ਬਚ ਗਈ ਨਾ।
ਹਾਂ।
ਜੇ ਉੱਥੇ ਆਪਾਂ ਬਾਲ ਦਿੰਦੇ ਅੱਗ ਇਹਦੇ ਤੇ ਫੇਰ। ਇਹ ਦੇਖੋ।
ਗੰਡੋਏ ਹੋਣੇ ਆ।
ਗੰਡੋਏ, ਇਹਦੇ ਭੁਲੇਖੇ ਹੀ ਸੀਗੀ। ਮੈਂ ਕਿਹਾ ਸੱਪ ਮੈਨੂੰ ਉਂਗਲਾਂ ਮਾਰੀ ਜਾਂਦੀ, ਮੈਂ ਕਿਹਾ ਵੀ ਚੱਲ ਉਹ ਗੰਡੋਇਆ ਹੀ ਹੋਊਗਾ ਸ਼ਾਇਦ। ਗੰਡੋਏ ਵੀ ਇੱਥੇ ਬਹੁਤ ਵੱਡੇ ਵੱਡੇ ਨਿਕਲਦੇ। ਬਾਹਰ ਨਿਕਲ ਜਾ, ਬਾਹਰ ਨਿਕਲ ਜਾ, ਘਰੇ ਨਾ ਵੜੀਂ ਓਏ ਟਿੱਡਿਆ ਜਿਹਾ। ਵੈਸੇ ਤਾਂ ਇੱਟਾਂ ਹੀ ਚੁੱਕਣੀਆਂ, ਪਰ ਵੀਡੀਓ ਅਸੀਂ ਤਾਂ ਔਨ ਕਰਕੇ ਰੱਖੀ ਹੈ ਵੀ ਸ਼ਾਇਦ ਸੱਪ ਨਾ ਵਿੱਚੋਂ ਨਿਕਲ ਆਵੇ।
ਨਹੀਂ, ਵੈਸੇ ਹੁਣ ਚਾਂਸ ਹੈ ਨਹੀਂ ਨਿਕਲਣ ਦੇ।
ਹੈਂ?
ਨਹੀਂ, ਹੈ ਨਹੀਂ।
ਭੱਜ ਗਿਆ ਹੋਊਗਾ।
ਆਹ ਇੱਥੇ ਡੱਡੂ ਨਹੀਂ ਬੈਠੇ ਆ। ਇੱਥੇ ਡੱਡੂ ਉਹਨਾਂ ਦੇ।
ਜੇਤੇ ਦਾਣੇ ਅੰਨ ਕੇ ਜੀਆਂ ਬਾਝ।
ਇਹਨਾਂ ਦਾ ਪੂਰਾ ਮਹੱਲਾ ਬਣਿਆ ਹੋਇਆ ਇੱਥੇ।
ਪੂਰਾ ਹੀ ਨਾ, ਜੰਗਲ ਹੀ ਬਣਾਇਆ ਇਹਨਾਂ ਨੇ।
ਪਰ ਵੜਦੇ ਕਿੱਧਰ ਦੀ ਹੋਣਗੇ ਦੇਖੋ।
ਇਹ ਮੈਨੂੰ ਲੱਗਦਾ ਡੱਡੂ ਤੇ ਚੂਹੇ ਵੜੇ ਤਾਂ ਸੱਪ ਆਇਆ ਹਨਾ, ਡੱਡੂ ਤੇ ਚੂਹੇ ਖਾਣ। ਉਦਾਂ ਤੇ ਕਿਤੇ ਆਪਾਂ ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ, ਕਦੀ ਸੱਪ ਵੇਖਿਆ ਹੀ ਨਹੀਂ।
ਦੇਖ ਲਓ, ਸ਼ਿਵਰਾਤਰੀ ਵਾਲੇ ਦਿਨ ਇਹ ਨਿਕਲਦੇ ਸਾਰੇ, 6-6 ਮਹੀਨੇ ਭੁੱਖੇ ਜੀਵ ਜੰਤੂ ਫਿਰਦੀਆਂ ਨਾ।
ਭੁੱਖੇ ਨਹੀਂ ਕੋਈ, ਉਹ ਪੱਥਰ ਦੇ ਅੰਦਰ ਵੀ ਕਹਿੰਦੇ ਪਰਮਾਤਮਾ ਇਹਨਾਂ ਨੂੰ ਅੰਨ ਪਹੁੰਚਾਉਂਦਾ। ਇੱਕ ਕੀੜਾ ਜਿਹੜਾ ਪੱਥਰ ਦੇ ਵਿੱਚ ਹੁੰਦਾ, ਉਹਦੇ ਤੱਕ ਵੀ ਉੱਥੇ ਪਹੁੰਚਦਾ। ਕਿਆ ਪਤਾ ਇਹ ਕੀ ਖਾਂਦੇ, ਕਿ ਚਾਹੇ ਇਹਨਾਂ ਦੀ ਸ਼ਕਤੀ ਇੰਨੀ ਵੀ 6-6 ਮਹੀਨੇ ਜਿਉਂਦੇ ਰਹਿੰਦੇ ਹਨ।
ਇਕੱਠਾ ਅੰਨ ਪਾਣੀ ਖਾ ਲੈਂਦੇ ਹੋਣ।
ਕਿੰਨੀ ਮਿਹਨਤ ਨਾਲ ਇਹ ਸਾਰਾ ਕੁਝ ਬਣਾਇਆ ਸੀ ਤੇ ਅੱਜ ਪੈ ਗਿਆ ਸਾਨੂੰ ਇਹ ਢਾਉਣਾ। ਤੇ ਇਹ ਦੇਖੋ, ਇਹ ਸਟੀਲ ਦੀ ਸਾਰੀ ਅਸੀਂ ਇਹ ਜਿਹੜੀ ਚਿਮਨੀ ਹੈ ਨਾ, ਇਹ ਸਾਰੀ ਸਟੀਲ ਦੀ, ਆਪ ਹੀ ਸਾਰੇ ਕੱਟ ਪਾ ਕੇ ਇਹਨੂੰ ਏਦਾਂ ਮੋੜ ਕੇ, ਫਿਰ ਚੁੱਲ੍ਹੇ ਨੂੰ, ਆਹ ਸੀਮਟ ਦਾ ਚੁੱਲ੍ਹਾ ਸੀ, ਇਹਦੇ ਵਿੱਚ ਕੱਟ ਪਾ ਕੇ ਤੇ ਕਿੱਦਾਂ ਅਸੀਂ ਬੜੀ ਮਿਹਨਤ ਕੀਤੀ ਸੀਗੀ ਤੇ ਅੱਜ ਇਹ ਸਾਰਾ ਢਾਉਣਾ ਪੈ ਗਿਆ। ਭਾਵੇਂ ਇੰਨੀ ਮਾਤਰ ਹੀ, ਪਰ ਮੈਨੂੰ ਉਹਨਾਂ ਸਾਰਿਆਂ ਦਾ ਜਿਹੜਾ ਦੁੱਖ ਦਾ ਅਹਿਸਾਸ ਹੋ ਰਿਹਾ ਵਾ, ਜਿਨ੍ਹਾਂ ਦੇ ਵਿਚਾਰਿਆਂ ਦੇ ਘਰ ਜਿਹੜੇ ਰੁੜ੍ਹ ਗਏ ਆ, ਵੀ ਮੇਰਾ ਇੰਨਾ ਵੱਡਾ ਨੁਕਸਾਨ ਹੋ ਗਿਆ। ਹੁਣ ਇਹ ਫੇਰ ਦੁਬਾਰਾ ਫੇਰ ਬਣਾਵਾਂਗੇ, ਫੇਰ ਇਹਨੂੰ ਅਸੀਂ ਵਰਤਾਂਗੇ। ਤੇ ਪਰ ਹੁਣ ਮੈਨੂੰ ਲੱਗਦਾ ਆਪਾਂ ਚਾਵਾਂ ਬਣਾਵਾਂਗੇ, ਕਿਉਂਕਿ ਇਹਦੇ ਵਿੱਚ ਵੜ ਜਾਂਦੇ ਹਨਾ ਸਾਰੇ ਜੀ ਜੰਤੂ ਜਿਹੇ ਵੜ ਜਾਂਦੇ ਆ।
ਵੈਸੇ ਆਪਾਂ ਲੋਹੇ ਦਾ ਵੀ ਲਿਆ ਸਕਦੇ ਹਾਂ, ਜਿਹਦੇ ਥੱਲੇ ਪਹੀਏ ਲੱਗੇ ਹੁੰਦੇ ਆ।
ਪਰ ਲੋਹੇ ਦਾ ਜਿਹੜਾ ਫਿਰ ਸੜ ਜਾਂਦਾ, ਵੇਖ ਲਾਂਗੇ, ਨਹੀਂ ਤੇ ਲੋਹੇ ਦਾ ਲਿਆ ਕੇ ਵੇਖਾਂਗੇ।
ਦਵਿੰਦਰ ਤੋਂ ਬਣਾ ਲਾਂਗੇ ਆਪਾਂ।
ਹਾਂ, ਤੇ ਲੋਹੇ ਦਾ ਬਣਾਵਾਂਗੇ ਜੀ। ਹੁਣ ਇਹਨੂੰ ਕਰਦੇ ਆਂ ਸਾਫ਼ ਸਫਾਈ ਜੀ। ਅੱਗੇ ਤੇ ਸਿਰਫ ਸਾਫ਼ ਸਫਾਈ ਰਹਿ ਗਈ ਆ। ਬਸ ਇੰਨਾ ਸਾਡਾ ਇਹ ਸ਼ੂਟ ਕਰਨ ਦਾ ਮਕਸਦ ਸੀਗਾ ਵੀ ਜਿਹੜੀਆਂ ਭੈਣਾਂ ਇਹ ਕੰਮ ਕਰਦੀਆਂ ਨੇ, ਮੇਰੀ ਵੀਡੀਓ ਜ਼ਿਆਦਾਤਰ ਮੇਰੀਆਂ ਭੈਣਾਂ ਹੀ ਦੇਖਦੀਆਂ ਨੇ, ਤੇ ਸੋ ਇਹ ਧਿਆਨ ਨਾਲ ਕੇਅਰਫੁਲੀ ਜੀ, ਇਹਨਾਂ ਚੀਜ਼ਾਂ ਦੇ ਵਿੱਚ ਵੀ ਕਈ ਕੁਛ ਵੜਿਆ ਹੁੰਦਾ ਵਾ, ਜਿਹੜੀ ਆਪਾਂ ਚਿਮਨੀਆਂ ਰੱਖ ਦਿੰਨੇ ਆ। ਸੋ ਇਹਦਾ ਵੀ ਧਿਆਨ ਨਾਲ ਪੂਰਾ ਐਂ ਜਾਂਚ ਪਰਖ ਕੇ ਜਿਹੜਾ ਵਾ ਤੁਸੀਂ ਉਸ ਚੀਜ਼ ਨੂੰ ਇਸਤੇਮਾਲ ਕਰਿਓ। ਹੁਣ ਇਹ ਸਾਰੀਆਂ ਇੱਟਾਂ ਵਗੈਰਾ, ਇਹ ਸਾਰਾ ਕੁਛ ਆਪਾਂ ਬਾਹਰ ਸੁੱਟਦੇ ਆਂ, ਮਿੱਟੀ ਬਾਹਰ ਸੁੱਟਦੇ ਆਂ ਤੇ ਉੱਥੇ ਸਾਫ਼ ਸਫਾਈ ਕਰਦੇ ਆਂ। ਤੇ ਫਿਰ ਵੇਖਾਂਗੇ ਅਗਲੇ ਵਲੌਗਾਂ ਦੇ ਵਿੱਚ ਵੀ ਇੱਥੇ ਆਪਾਂ ਕੀ ਰੱਖਦੇ ਆਂ, ਕਾਹਦੇ ਤੇ ਆਪਾਂ ਰੋਟੀ ਪਾਣੀ ਬਣਾਉਂਦੇ ਆਂ। ਤੇ ਪਰ ਦੁੱਖ ਬਹੁਤ ਆ ਕਿ ਮੈਂ ਆਪਦੇ ਹੱਥੀਂ ਬਣਾਇਆ ਜਿਹੜਾ ਚੁੱਲ੍ਹਾ ਵਾ, ਅੱਜ ਆਪਣੇ ਹੱਥੀਂ ਢਾਹ ਦਿੱਤਾ।
ਸੋ ਇਸ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਇੱਕ ਨਵਾਂ ਵਲੌਗ ਲੈ ਕੇ ਆਵਾਂਗੇ ਬਹੁਤ ਛੇਤੀ। ਬਾਕੀ ਤੁਸੀਂ ਪਰਮਾਤਮਾ ਅੱਗੇ ਦੁਆ ਕਰੋ ਜੀ, ਆਪਣਾ ਜਿਹੜੇ ਪੰਜਾਬ ਦੇ ਹਾਲਾਤ ਨੇ ਹੋਰ ਜਲਦੀ ਜਲਦੀ ਸੁਧਰ ਜਾਣ, ਕਿਉਂਕਿ ਵੈਸੇ ਬਹੁਤ ਜ਼ਿਆਦਾ ਫਰਕ ਪੈ ਗਿਆ। ਸਾਰੇ ਭਰਾਵਾਂ ਨੇ ਆ ਕੇ ਜਿਹੜੀ ਉਹ ਬਾਂਹ ਫੜ ਲਈ ਪੰਜਾਬ ਦੀ। ਸੋ ਇਸ ਕਰਕੇ ਪੰਜਾਬ ਨਾ ਕਦੀ ਡੁੱਬਿਆ ਤੇ ਨਾ ਕਦੀ ਡੁੱਬ ਸਕਦਾ ਵਾ। ਖੁਸ਼ਹਾਲ ਪੰਜਾਬ ਆ ਤੇ ਖੁਸ਼ਹਾਲ ਹੀ ਰਹੂਗਾ ਜੀ। ਬਾਕੀ ਪੰਜਾਬ ਨੂੰ ਕੋਈ ਡੋਬ ਨਹੀਂ ਸਕਦਾ ਜੀ। ਪੰਜਾਬ ਆਪ ਦੇ ਵਿੱਚ ਹੀ ਬਹੁਤ ਇੱਕ ਵੱਡੀ ਹਸਤੀ ਆ। ਜਦੋਂ ਵੀ ਕਿਤੇ ਜ਼ਰੂਰਤ, ਕਿਸੇ ਵੀ ਜਗ੍ਹਾ ਤੇ ਜ਼ਰੂਰਤ ਪੈਂਦੀ ਮਦਦ ਦੀ, ਪੰਜਾਬ ਪਹਿਲੀਆਂ 'ਚ ਉੱਥੇ ਪਹੁੰਚ ਜਾਂਦਾ। ਪਰ ਪੰਜਾਬ ਨੂੰ ਬਚਾਉਣ ਵਾਸਤੇ ਕੋਈ ਨਹੀਂ ਆਇਆ। ਜਿੰਨਾ ਚਿਰ ਕੋਈ ਵੀਡੀਓ ਦੇ ਵਿੱਚ, ਮੀਡੀਆ ਦੇ ਵਿੱਚ ਬੋਲਿਆ ਨਹੀਂ ਗਿਆ ਕਿ ਸਾਡੀ ਕੋਈ ਮਦਦ ਕਰਨ ਨਹੀਂ ਆਇਆ, ਅਸੀਂ ਸਾਰਿਆਂ ਦੀ ਮਦਦ ਕਰਨ ਪਹੁੰਚ ਜਾਂਦੇ ਆ। ਫਿਰ ਸ਼ਰਮੋ ਸ਼ਰਮੀ ਸਾਰੇ ਜਿਹੜੇ ਬਾਲੀਵੁੱਡ ਵਾਲੇ ਉਹ ਵੀ ਸਾਰੇ ਆਏ ਆ। ਪਰ ਇਸ ਟਾਈਮ ਤੇ ਹੁਣ ਸਾਰੇ ਹੀ ਨਾਲ ਪੰਜਾਬ ਦੇ ਖੜੇ ਆ। ਨਾ ਪੰਜਾਬ ਕਦੀ ਡੁੱਬਿਆ, ਨਾ ਕਦੀ ਡੁੱਬ ਸਕਦਾ। ਜੇ ਕੋਈ ਕਹਿੰਦੇ ਨਾ ਵੀ ਜਾਣ ਬੁੱਝ ਕੇ ਪਾਣੀ ਪੰਜਾਬ 'ਚ ਛੱਡਿਆ ਗਿਆ ਵੀ ਪੰਜਾਬ ਨੂੰ ਡੋਬਿਆ ਜਾਵੇ, ਪੰਜਾਬ ਜਿਹੜਾ ਪੂਰਾ ਇੱਕ ਵਾਰੀ ਐਂ ਤੁਸੀਂ ਸਮਝੋਗੇ ਨਾ ਵੀ ਪਾਣੀ ਪਾਣੀ ਹੋ ਗਿਆ ਤੇ ਖਤਮ ਕਰ ਦਿੱਤਾ ਪੰਜਾਬ ਦੇ ਵਿੱਚੋਂ, ਫਿਰ ਵੀ ਐਂ ਪੰਜਾਬ ਨਿਕਲ ਆਉਣਾ ਜੀ। ਇਹੋ ਜਿਹੀ ਇਹਦੇ ਵਿੱਚ ਪੰਜਾਬ 'ਚ ਤਾਕਤ ਹੈ, ਕਿਉਂਕਿ ਜਦੋਂ ਪੰਜਾਬੀਆਂ ਦਾ ਨੁਕਸਾਨ ਹੁੰਦਾ ਨਾ, ਤੇ ਫਿਰ ਇਹ ਦੂਣੇ ਚੌਣੇ ਹੋ ਕੇ ਸਾਹਮਣੇ ਆ ਜਾਂਦੇ ਆ, ਕਿਉਂਕਿ ਮੁੱਠੀ ਭਰ ਸਿੱਖ ਨੇ ਜਿਹੜਾ ਪੰਜਾਬ ਜਿਹੜਾ ਵਾ ਤਿਆਰ ਕੀਤਾ ਸੀਗਾ, ਮੁੱਠੀ ਭਰ ਸਿੱਖ ਰਹਿ ਗਏ ਸੀਗੇ ਤੇ ਉਹਨਾਂ ਨੇ ਸਾਰਾ ਪੰਜਾਬ ਤਿਆਰ ਕੀਤਾ। ਸੋ ਇਸ ਕਰਕੇ ਪੰਜਾਬ ਕਦੀ ਵੀ ਨਹੀਂ ਡੁੱਬ ਸਕਦਾ। ਸਿੱਖ ਜਿਹੜੀ ਇਹ ਬਲਵਾਨ ਕੌਮ ਆ, ਇਹਨੂੰ ਕੋਈ ਮਿਟ ਨਹੀਂ ਸਕਦਾ ਤੇ ਬਹੁਤ ਮਿਟਾਉਣ ਵਾਲੇ ਆਏ ਨੇ, ਆਪ ਹੀ ਮਿਟ ਗਏ ਨੇ, ਇਹਨੂੰ ਕੋਈ ਨਹੀਂ ਮਿਟਾ ਸਕਦਾ। ਸੋ ਫਿਰ ਵੀ ਤੁਸੀਂ ਪਰਮਾਤਮਾ ਅੱਗੇ ਦੁਆ ਕਰੋ ਕਿ ਆਪਣੇ ਪੰਜਾਬੀ ਭਰਾ ਜਿਹੜੇ ਭੈਣਾਂ ਵਾ, ਉਹਨਾਂ ਨੂੰ ਇਹ ਜਿਹੜਾ ਨੁਕਸਾਨ ਹੋਇਆ ਵਾ, ਇਹ ਹਿੰਮਤ ਪਰਮਾਤਮਾ ਬਖਸ਼ੇ ਕਿ ਉਹ ਆਪਣਾ ਨੁਕਸਾਨ ਵੈਸੇ ਭੈਣ ਭਰਾ ਸਾਰੇ ਪੂਰਾ ਕਰ ਰਹੇ ਆ ਜੀ। ਪਰ ਇੱਕ ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦੀ ਆ ਵੀ ਜੇ ਕੋਈ ਐਂ ਕਰਕੇ ਬਾਂਹ ਫੜਾ ਰਿਹਾ ਨਾ, ਤੇ ਉਹਨੂੰ ਤੁਸੀਂ ਪੂਰਾ ਹੀ ਨਾ ਖਾ ਜਿਓ, ਕਿਉਂਕਿ ਕਈ ਇਹੋ ਜਿਹੀਆਂ ਮੈਂ ਵੀਡੀਓ ਦੇਖੀਆਂ ਵੀ ਜੇ ਉਹ ਵਿਚਾਰੇ ਮਦਦ ਕਰ ਰਿਹਾ, ਕੰਬਲ ਵੰਡ ਰਿਹਾ ਜਾਂ ਖਾਣ ਪੀਣ ਨੂੰ ਦੇ ਰਿਹਾ, ਨਾਲ ਪੈਸੇ ਵੀ ਦੇ ਰਿਹਾ, ਤੇ ਫਿਰ ਆਪਾਂ ਐਂ ਪੈਸੇ ਫੜਦੇ ਆ ਨਾ। ਕਈ ਬੀਬੀਆਂ ਦੇਖੀਆਂ ਵੀਡੀਓ ਬਣਾ ਰਹੇ ਆ, ਕਈ ਇਹੋ ਜਿਹੇ ਵੀ ਦੇਖੇ ਆ ਕਿ ਜਿਨ੍ਹਾਂ ਨੂੰ ਨਹੀਂ ਡੁੱਬੇ ਹੈਗੇ, ਨਹੀਂ ਕੋਈ ਗੱਲ ਆ, ਉਹ ਰਸਦ ਜਿਹੜੀ ਆ ਨਾ, ਉਹਨਾਂ ਨੇ ਉਹ ਲੈ ਲੈ ਕੇ, ਲੈ ਲੈ ਕੇ ਆਪਦੇ ਘਰਾਂ ਨੂੰ ਰੱਖੀ ਜਾਂਦੇ। ਇਹੋ ਜਿਹਾ ਨਾ ਕਰੋ ਜੀ, ਇਹਦੇ ਵਿੱਚ ਬਹੁਤ ਹੀ ਸ਼ਰਮ ਵਾਲੀ ਗੱਲ ਆ। ਇੱਕ ਮਨਕੀਰਤ ਦੀ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜਾ ਗਾਇਕ ਆ, ਉਹਨੇ ਤੁਹਾਨੂੰ ਦੱਸਿਆ ਹੋਣਾ ਵੀ ਉਹ ਜਿਹਦਾ ਇੱਕ ਕੋਠੀ ਡੁੱਬੀ ਆ, ਕੋਠੀ ਡੁੱਬੀ ਆ, ਚਲੋ ਕਿਸੇ ਨੇ ਨਹੀਂ ਕੋਈ ਵੀ ਨੁਕਸਾਨ ਕੀਤਾ, ਇਹ ਤਾਂ ਚਲੋ ਜੋ ਪਰਮਾਤਮਾ ਵੱਲੋਂ ਭਾਣਾ ਸੀ ਹੋ ਗਿਆ। ਉਹਨੇ ਇੱਕ ਜਾਣੇ ਨੂੰ ਜਿਹਦੇ ਕੋਲ ਕੁਛ ਵੀ ਨਹੀਂ ਹੈਗਾ ਸੀ, ਉਹਦਾ ਘਰ ਵੀ ਰੁੜ ਗਿਆ, ਉਹਨੂੰ 5 ਲੱਖ ਰੁਪਈਆ ਦੇ ਦਿੱਤਾ। ਜਿਹੜਾ ਕੋਠੀ ਵਾਲਾ, ਉਹਦੇ 30 ਕਿੱਲੇ ਪੈਲੀ ਵੀ ਆ, ਉਹ ਆਪ ਵੀ ਸਹੀ ਸਲਾਮਤ ਨੇ, ਇਟਲੀ ਦੇ ਵਿੱਚੋਂ ਆਇਆ, ਉਹਨੂੰ ਉਹਨੇ 50,000 ਦੇ ਦਿੱਤਾ। ਚਲੋ ਵੀ ਤੂੰ ਥੋੜਾ ਬਹੁਤਾ, ਚਲੋ ਉਹਨੇ ਜਿੰਨਾ ਤਿਲ ਫੁੱਲ ਕਰ ਦਿੱਤਾ। ਉਹ ਉਹਨਾਂ ਨਾਲ ਲੜ ਪਿਆ, ਕਹਿੰਦਾ ਮੇਰਾ ਵੀ 50 ਵੀ ਵਾਪਸ ਲੈ ਜਾਓ, ਤੁਸੀਂ ਉਹਨੂੰ 5 ਲੱਖ ਦਿੱਤਾ ਵਾ, ਮੈਨੂੰ 50 ਦਿੱਤਾ ਵਾ। ਤੇ ਦੇਖੋ ਜੀ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਪੰਜਾਬੀ ਜਿਹੜੇ ਉਹ ਬਹੁਤ ਬਲਵਾਨ ਆ, ਬਹੁਤ ਬਹਾਦਰ ਕੌਮ ਆ। ਸੋ ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਆਪਣੇ ਆਪ ਨੂੰ ਚੀਪ ਨਾ ਮਹਿਸੂਸ ਕਰਾਇਆ ਕਰੋ ਵੀ ਇਦਾਂ ਕਿਉਂ ਕਰ ਰਹੇ ਜੋ। ਜ਼ਰੂਰੀ ਨਹੀਂ ਹੈ ਵੀ ਉਹਨੇ 5 ਲੱਖ ਉਹਨੂੰ ਦਿੱਤਾ, ਉਹਦਾ ਤਾਂ ਸਾਰਾ ਕੁਝ ਰੁੜ ਗਿਆ। ਤੇਰੇ ਕੋਲ ਭਾਈ ਸਿੰਘਾ ਤੇ 30 ਕਿੱਲੇ ਪੈਲੀ ਵੀ ਆ, ਤੂੰ ਉਸ ਚੀਜ਼ ਨੂੰ ਚਲੋ ਸਾਫ ਸਫਾਈ, ਹੁਣ ਰੇਤਾ ਆ ਗਈ ਆ, ਰੇਤਾ ਵੀ ਪੰਜਾਬ ਨੇ ਕਹਿ ਦਿੱਤਾ ਸਰਕਾਰ ਨੇ ਵੀ ਰੇਤਾ ਜਿਹੜੀ ਹੈ, ਜਿਹਦੇ ਖੇਤ 'ਚ ਰੇਤ ਆ, ਉਹ ਉਹਦੀ ਰੇਤ ਆ। ਸੋ ਇਸ ਕਰਕੇ ਤੂੰ ਰੇਤਾ ਵੀ ਵੇਚ ਸਕਦਾ, ਬਾਅਦ 'ਚ ਪੈਲੀ ਵੀ ਆਪਣਾ ਹੌਲੀ ਹੌਲੀ ਜਿਹੜਾ ਸਟੇਬਲ ਹੋ ਸਕਦਾ। ਪਰ ਜਿਹਦਾ ਸਾਰਾ ਕੁਝ ਰੁੜ ਗਿਆ, ਉਹਨੂੰ ਤੁਸੀਂ ਇਦਾਂ ਨਾ ਕਰਿਆ ਕਰੋ, ਕਿਉਂਕਿ ਜਿਹੜੇ ਮਦਦ ਕਰਨ ਵਾਲੇ ਆ ਨਾ, ਫਿਰ ਉਹ ਵੀ ਇਸ ਚੀਜ਼ ਨੂੰ ਪਿੱਛੇ ਹੱਥ ਕਰਦੇ ਨੇ ਵੀ ਇਹੀ ਇਸ ਕੌਮ ਦੀ ਮਦਦ ਕਰੀਏ ਜਿਹੜੇ ਆਪਣੇ ਮੂੰਹ ਐ। ਪੰਜਾਬੀ ਕਦੀ ਵੀ ਨਾ ਮੰਗਤਾ ਵਾ ਤੇ ਨਾ ਮੰਗਤਾ ਬਣ ਸਕਦਾ ਵਾ। ਸੋ ਇਸ ਕਰਕੇ ਜੇ ਕੋਈ ਹੈਲਪ ਕਰ ਰਿਹਾ ਨਾ, ਤਾਂ ਉਹਨੂੰ ਹੈਲਪ ਦੀ ਤਰ੍ਹਾਂ ਹੀ ਲਓ। ਸੋ ਇਸ ਵੀਡੀਓ ਦੇ ਇੱਥੇ ਆਪਾਂ ਕਰਦੇ ਦੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।